ਗੱਡੀ ਵਿੱਚ ਘਰ ਲੱਗੀ ਹੋਈ ਹੈ। ਕੱਲ ਬਾਈ ਚਾਂਸ ਹੁਣੇ ਹੀ 2 ਮਿੰਟ ਦੇ ਵਿੱਚ ਕੋਈ ਐਂਬੂਲੈਂਸ ਆ ਜਾਂਦੀ ਹੈ ਜਾਂ ਕੁਛ ਆ ਜਾਂਦਾ ਤੇ ਉਹਦਾ ਜ਼ਿੰਮੇਦਾਰ ਕੌਣ ਹੈ? ਐਮਰਜੈਂਸੀ ਦੇ ਬਾਹਰ ਵੀ ਗੱਡੀਆਂ ਲੱਗੀਆਂ ਹੋਈਆਂ ਨੇ, ਗਾਰਡ ਸਾਹਿਬ ਖੜੇ ਹੋਏ ਨੇ, ਸਿਵਲ ਹਸਪਤਾਲ ਦੇ ਜਿਹੜੇ ਗਾਰਡ ਨੇ ਉਹ ਖੜੇ ਹੋਏ ਨੇ ਬਾਹਰ। ਦੇਖ ਸਕਦੇ ਹੋ ਕਿ ਪੁਲਿਸ ਦੀ ਵੀ ਗੱਡੀ ਖੜੀ ਹੈ, ਉਧਰੋਂ ਵੀ ਨਾ ਐਂਬੂਲੈਂਸ ਨਹੀਂ ਆ ਸਕਦੀ ਤੇ ਇਧਰੋਂ ਵੀ ਨਹੀਂ ਆ ਸਕਦੀ।
ਤੁਹਾਡੇ ਸਾਹਮਣੇ ਹੁਣ ਕਿਹਨੂੰ ਕਿਹਨੂੰ ਕਹੀਏ ਅਸੀਂ? ਹੁਣ ਜਿਹਨੂੰ ਕਹਿੰਦੇ ਅਗਲਾ ਗੱਲ ਨੂੰ ਪੈਂਦਾ।
ਅੱਛਾ।
ਆ ਹੁਣ ਮੈਂ ਤਾਂ ਉੱਧਰ ਪਰਚਾ ਕਰਵਾ ਰਿਹਾ ਵਾਂ, ਹੁਣ ਇੱਥੇ ਆਉਂਦੇ ਆ ਲਾ ਜਾਂਦੇ, ਆਉਂਦੇ ਲਾ ਜਾਂਦੇ ਆ।
ਗਾਰਡ ਸਾਹਿਬ, ਇਹਨਾਂ ਨੂੰ ਹਦਾਇਤਾਂ ਦਿੱਤੀਆਂ ਜਾਂਦੀਆਂ?
ਹਦਾਇਤਾਂ ਸਰ ਤੁਸੀਂ ਉਦੋਂ ਕਵਰੇਜ ਕੀਤੀ ਸੀਗੀ, ਉਦੋਂ ਤੁਸੀਂ ਦਿੱਤੀਆਂ ਤਾਂ ਹੈਗੀਆਂ ਨੇ।
ਹੂੰ।
ਭਾਈ ਟ੍ਰੈਫਿਕ ਬਹੁਤ ਅੱਗੇ ਲੱਗੇ ਖੜੇ ਆ ਜੀ।
ਅੱਛਾ, ਗੱਡੀ ਨਿਕਲ ਪਾਉਂਦੀ ਹੈ ਇੱਥੋਂ?
ਨਹੀਂ ਨਿਕਲ ਪਾਉਂਦੀ ਜੀ ਗੱਡੀ ਆ, ਹੁਣ ਪਿੱਛੋਂ ਉੱਧਰ ਗਏ, ਉਧਰ ਰਸਤਾ ਬਲੋਕ ਆ, ਹੁਣ ਇਧਰੋਂ ਵੀ ਸਾਰਾ ਰਸਤਾ ਬਲੋਕ, ਤੁਸੀਂ ਆਪ ਦੇਖ ਰਹੇ ਹੋ ਜੀ।
ਹਾਂ ਹਾਂ।
ਗੱਡੀ ਕੱਢ ਰਿਹਾ ਮੈਂ ਤਾਂ, ਤੇ ਗੱਡੀ ਲਗਾਉਣ ਦੀ ਕੋਈ ਜਗ੍ਹਾ ਹੀ ਨਹੀਂ ਹੈ, Parking ਪੂਰੀ ਫੁੱਲ ਭਰੀ ਪਈ ਆ।
ਅੱਛਾ, ਪੂਰੀ ਫੁੱਲ ਹੈ।
ਹਾਂਜੀ,
ਹਾਲਾਂਕਿ ਸਿਵਲ ਹਸਪਤਾਲ ਦੀ Parking ਬਹੁਤ ਵੱਡੀ ਹੈ।
ਤੁਹਾਡੇ ਸਾਹਮਣੇ ਦੇਖੋ, ਇੱਧਰ ਗੱਡੀਆਂ ਲਗਾਈਆਂ ਲੋਕਾਂ ਨੇ।
ਉੱਤੋਂ ਪੇਸ਼ੈਂਟ ਬੈਕ ਕਰਕੇ ਲੈ ਲੇਬਰ ਰੂਮ ਵੱਲੋਂ, ਦੱਸੋ ਪੇਸ਼ੈਂਟ ਕਿੱਥੇ ਡ੍ਰੌਪ ਕਰੀਏ?
ਹਾਂ,
ਪੇਸ਼ੈਂਟ ਵਿਚਾਰਾ ਮਾਂ ਤੁਰ ਕੇ ਗਿਆ ਅੰਦਰ, ਸਟ੍ਰੈਚਰ ਦਾ ਪੇਸ਼ੈਂਟ ਵੀ ਤੁਰ ਕੇ ਅੰਦਰ ਗਿਆ ਵਾ।
ਤੁਰ ਕੇ ਗਿਆ ਵਾ।
ਪਰਚੀ ਵੀ ਕਟਾਈ ਦੀ ਹੈ 50 ਰੁਪਏ ਦੀ, ਤੇ ਹੁਣ ਸਾਨੂੰ ਉਹਨਾਂ ਨੇ ਕਿਹਾ ਖੱਜਲ ਖੁਆਰ ਵੀ ਹੋਣਾ ਪੈਂਦਾ।
ਹਾਂ,
ਹੁਣ ਦੇਖੋ 50 ਦੀ ਪਰਚੀ ਕਟਾਈ ਆ, ਡਾਕਟਰ ਨੇ ਕਿਹਾ 3 ਘੰਟੇ ਬਾਅਦ ਨੰਬਰ ਫਿਰ ਤੁਹਾਡਾ ਆਊਗਾ। ਹੁਣ ਆਪਾਂ 3 ਘੰਟੇ ਬਾਅਦ ਆਉਣਾ ਜੀ।
Ludhiana ਦੇ ਸਿਵਲ ਹਸਪਤਾਲ ਦੀ Parking ਇੱਕ ਵਾਰ ਫਿਰ ਤੋਂ ਵਿਵਾਦਾਂ 'ਚ। ਦੇਖ ਸਕਦੇ ਹੋ ਕਿ Parking ਕਿਸ ਤਰ੍ਹਾਂ ਇੱਕ ਗੱਡੀ ਦੀ ਲੱਗੀ ਹੋਈ ਹੈ ਤੇ ਦੂਜੇ ਪਾਸੇ ਲੋਕ ਧੱਕੇ ਦੇ ਨਾਲ ਅੱਗਾ ਪਿੱਛੇ ਕਰਦੇ ਹੋਏ ਨਜ਼ਰ ਆ ਰਹੇ। ਸਰ, ਕਿੰਨੀ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ?
ਬਹੁਤ ਔਖਾ ਜੀ ਇਹ ਤਾਂ।
ਤੇ ਤੁਸੀਂ ਹੁਣ ਐਮਰਜੈਂਸੀ ਜਾਣਾ ਸੀਗਾ।
ਠੀਕ ਆ, ਓਕੇ।
ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ Parking ਹੈ ਉਹ ਕਿਸ ਤਰ੍ਹਾਂ ਇੱਕ ਵਿੱਚ ਘਰ ਹੀ ਲਾ ਕੇ ਗਏ ਹੋਏ ਨੇ। ਇਹ ਤਸਵੀਰਾਂ ਨੇ ਕਿਸੇ ਮੁਲਾਜ਼ਮ ਦੀ ਗੱਡੀ ਜਿਹੜੀ ਕੀ ਹੈ ਦੱਸੀ ਜਾ ਰਹੀ ਹੈ, ਕਿਸੇ ਮੁਲਾਜ਼ਮ ਦੀ ਜਿਹੜੀ ਕੀ ਹੈ ਕੈਪ ਪਈ ਹੈ ਤੇ ਉੱਤੇ ਪੰਜਾਬ ਪੁਲਿਸ ਦਾ ਸਟਿੱਕਰ ਜਿਹੜਾ ਕੀ ਹੈ ਲੱਗਿਆ ਨਜ਼ਰ ਆ ਰਿਹਾ ਵਾ। ਤੇ ਲਗਾਤਾਰ ਜਿਹੜੀ ਕੀ ਹੈ Parking ਇਹ ਜਿਹੜੀ ਹੈ ਵਿਵਾਦਾਂ ਦੇ ਵਿੱਚ ਘਿਰਦੀ ਹੋਈ ਨਜ਼ਰ ਆ ਰਹੀ ਹੈ, ਸੁਰਖੀਆਂ ਦੇ ਵਿੱਚ ਸਿਵਲ ਹਸਪਤਾਲ ਨਜ਼ਰ ਆਉਂਦਾ ਹੈ, ਦਿਖਾਈ ਦਿੰਦਾ ਵਾ। ਕਿੰਨੀ ਵਾਰੀ ਜਿਹੜੀ ਕੀ ਹੈ ਹਦਾਇਤਾਂ ਦੇ ਚੁੱਕੇ ਹੈ, ਐਸਐਮਓ ਹਰਪ੍ਰੀਤ ਸਿੰਘ ਵੱਲੋਂ ਹਦਾਇਤਾਂ ਦਿੱਤੀਆਂ ਹੋਈਆਂ ਕਿ ਜਿਹੜੀਆਂ ਗੱਡੀਆਂ ਨੇ ਤੁਸੀਂ ਆਪਣੀ ਗੱਡੀਆਂ ਸਹੀ ਲਾ ਕੇ ਜਾਓ। ਠੇਕੇਦਾਰ ਵੱਲੋਂ ਵੀ ਕਾਫੀ। ਸਰ, ਕਿੰਨੀ ਮੁਸ਼ਕਿਲ ਹੋ ਰਹੀ ਹੈ?
ਬਹੁਤ ਜ਼ਿਆਦਾ ਮੁਸ਼ਕਿਲ ਹੋ ਰਹੀ ਜੀ।
ਅੱਛਾ, ਤੇ ਤੁਸੀਂ ਅੱਛਾ
ਇੱਥੇ ਪਾਰ ਗੱਡੀ ਮੈਂ ਤਾਂ ਇੱਥੇ ਲਗਾਈ ਸੀਗੀ, ਇੱਥੇ ਗੱਡੀ ਲਗਾਉਣ ਦੇ ਮੈਂ ਤਾਂ ਗੱਡੀ ਕੱਢ ਰਿਹਾ ਮੈਂ ਤਾਂ, ਤੇ ਗੱਡੀ ਲਗਾਉਣ ਦੀ ਕੋਈ ਜਗ੍ਹਾ ਹੀ ਨਹੀਂ ਹੈ, Parking ਪੂਰੀ ਫੁੱਲ ਭਰੀ ਪਈ ਆ।
ਅੱਛਾ, ਪੂਰੀ ਫੁੱਲ ਹੈ।
ਹਾਂਜੀ, ਬੜੀ ਮੁਸ਼ਕਿਲ।
ਹਾਲਾਂਕਿ ਸਿਵਲ ਹਸਪਤਾਲ ਦੀ Parking ਬਹੁਤ ਵੱਡੀ ਹੈ।
ਦੇਖੋ ਤੁਹਾਡੇ ਸਾਹਮਣੇ ਦੇਖੋ, ਇੱਧਰ ਗੱਡੀਆਂ ਲਗਾਈਆਂ ਲੋਕਾਂ ਨੇ। ਮੁਸ਼ਕਿਲ ਦੀ ਪਰਚੀ ਵੀ ਕਟਾਈ ਦੀ ਹੈ 50 ਰੁਪਏ ਦੀ, ਤੇ ਹੁਣ ਸਾਨੂੰ ਉਹਨਾਂ ਨੇ ਕਿਹਾ ਖੱਜਲ ਖੁਆਰ ਵੀ ਹੋਣਾ ਪੈਂਦਾ।
ਹਾਂ, ਖੱਜਲ ਖੁਆਰ ਵੀ ਹੋਣਾ ਪੈਂਦਾ। ਹੂੰ
ਹੁਣ ਦੇਖੋ 50 ਦੀ ਪਰਚੀ ਕਟਾਈ ਆ, ਡਾਕਟਰ ਨੇ ਕਿਹਾ 3 ਘੰਟੇ ਬਾਅਦ ਨੰਬਰ ਫਿਰ ਤੁਹਾਡਾ ਆਊਗਾ। ਹੁਣ ਆਪਾਂ 3 ਘੰਟੇ ਬਾਅਦ ਆਉਣਾ ਜੀ।
ਹੂੰ।
ਬਹੁਤ ਮੁਸ਼ਕਿਲ ਹੈ ਜੀ ਇਹ Parking ਹੈ, ਦੇਖੋ ਬਹੁਤ ਜਗ੍ਹਾ ਹੈਗੀ ਹੈ।
ਬਿਲਕੁਲ, ਵਿਵਾਦਾਂ 'ਚ ਘਿਰੀ Parking ਦੇ ਚਲਦੇ ਦੇਖ ਸਕਦੇ ਹੋ ਲਾਈਨ ਵਾਈਜ਼ ਕਿਸ ਤਰ੍ਹਾਂ ਲੱਗੀਆਂ ਹੋਈਆਂ ਗੱਡੀਆਂ, ਐਂਬੂਲੈਂਸ ਦਾ ਰਾਹ ਨਹੀਂ।
ਦੂਜੇ ਪਾਸੇ ਵੀ ਲਾਈਨਾਂ ਲੱਗੀਆਂ ਹੋਈਆਂ ਨੇ, ਗੱਡੀ ਵਿੱਚ ਘਰ ਲੱਗੀ ਹੋਈ ਹੈ। ਕੱਲ ਬਾਈ ਚਾਂਸ ਹੁਣੇ ਹੀ 2 ਮਿੰਟ ਦੇ ਵਿੱਚ ਕੋਈ ਐਂਬੂਲੈਂਸ ਆ ਜਾਂਦੀ ਹੈ ਜਾਂ ਕੁਛ ਆ ਜਾਂਦਾ ਤੇ ਉਹਦਾ ਜ਼ਿੰਮੇਦਾਰ ਕੌਣ ਆ? ਐਮਰਜੈਂਸੀ ਦੇ ਬਾਹਰ ਵੀ ਗੱਡੀਆਂ ਲੱਗੀਆਂ ਹੋਈਆਂ ਨੇ, ਗਾਰਡ ਸਾਹਿਬ ਖੜੇ ਹੋਏ ਨੇ, ਸਿਵਲ ਹਸਪਤਾਲ ਦੇ ਜਿਹੜੇ ਗਾਰਡ ਨੇ ਉਹ ਖੜੇ ਹੋਏ ਨੇ ਬਾਹਰ। ਦੇਖ ਸਕਦੇ ਹੋ ਕਿ ਪੁਲਿਸ ਦੀ ਵੀ ਗੱਡੀ ਖੜੀ ਹੈ, ਉਧਰੋਂ ਵੀ ਨਾ ਐਂਬੂਲੈਂਸ ਨਹੀਂ ਆ ਸਕਦੀ ਤੇ ਇਧਰੋਂ ਵੀ ਨਹੀਂ ਆ ਸਕਦੀ। ਗਾਰਡ ਸਾਹਿਬ, ਤੁਸੀਂ ਪਰੇ ਕਿਉਂ ਨਹੀਂ ਕਰਾਉਂਦੇ ਗੱਡੀਆਂ?
ਮੈਂ ਤਾਂ ਅੰਦਰ ਹਾਂ ਜੀ।
ਅੱਛਾ, ਤੇ ਬਾਹਰ ਵੀ ਤਾਂ ਥੋੜੀ ਜ਼ਿੰਮੇਵਾਰੀ ਬਣਦੀ ਹੈ।
ਹਾਂਜੀ, ਉਹ ਤੁਹਾਡੇ ਸਾਹਮਣੇ ਹੁਣ ਕਿਹਨੂੰ ਕਿਹਨੂੰ ਕਹੀਏ ਅਸੀਂ, ਹੁਣ ਜਿਹਨੂੰ ਕਹਿੰਦੇ ਅਗਲਾ ਗਲ ਨੂੰ ਪੈਂਦਾ ਆ।
ਅੱਛਾ,
ਹੁਣ ਮੈਂ ਤਾਂ ਉੱਧਰ ਪਰਚਾ ਕਰਵਾ ਰਿਹਾ ਵਾਂ, ਹੁਣ ਇੱਥੇ ਆਉਂਦੇ ਆ ਲਾ ਜਾਂਦੇ, ਆਉਂਦੇ ਲਾ ਜਾਂਦੇ ਆ।
ਤੇ ਗਾਰਡ ਸਾਹਿਬ ਇਹਨਾਂ ਨੂੰ ਹਦਾਇਤਾਂ ਦਿੱਤੀਆਂ ਜਾਂਦੀਆਂ?
ਹਦਾਇਤਾਂ ਸਰ ਤੁਸੀਂ ਉੱਦਣ ਕਵਰੇਜ ਕੀਤੀ ਸੀਗੀ, ਉੱਦਣ ਤੁਸੀਂ ਦਿੱਤੀਆਂ ਤਾਂ ਹੈਗੀਆਂ ਨੇ। ਹਾਂਜੀ,
ਉਹ 2 ਦਿਨ ਅਸਰ ਰਹਿੰਦਾ ਸਰ ਜਾਂ ਇੱਕ ਦਿਨ ਰਹਿੰਦਾ?
ਉਹ ਜ਼ਿਆਦਾ ਜ਼ਿਆਦਾ ਅੱਧਾ ਪੌਣਾ ਘੰਟਾ, ਉਹ ਤੋਂ ਬਾਅਦ ਫੇਰ ਉਹੀ ਹੋ ਜਾਂਦਾ ਸਾਰਾ।
ਫੇਰ ਉਹੀ ਹੋ ਜਾਂਦਾ।
ਉਹੀ ਆ, ਸੋ ਵੀ ਤੁਹਾਨੂੰ ਵੀ ਪਤਾ ਹੀ ਹੈ ਇਹ ਤਾਂ ਇਹ ਗੱਲਾਂ ਦਾ।
ਇੱਥੇ ਦੇ ਮੁਲਾਜ਼ਮ ਵੀ ਜਿਹੜੇ ਪਰੇਸ਼ਾਨ ਨੇ ਕਿ ਕਿਸ ਤਰ੍ਹਾਂ ਇੱਕ ਗੱਡੀ ਵਿੱਚ ਘਰ ਲੱਗੀ ਹੋਈ ਹੈ। ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਐਸਐਮਓ ਦੇ ਵੱਲੋਂ ਚਿੱਠੀ ਵੀ ਲਿਖੀ ਗਈ ਹੈ ਟ੍ਰੈਫਿਕ ਕਮਿਸ਼ਨਰ ਨੂੰ ਕਿ ਇੱਥੇ ਜਿਹੜੀਆਂ ਗੱਡੀਆਂ ਖੜਦੀਆਂ ਨੇ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਮਰੀਜ਼ਾਂ ਨੂੰ, ਪਰ ਕਿਸੇ ਦੇ ਸਿਰ ਤੇ ਜੂੰ ਨਹੀਂ ਖਿਸਕਦੀ। ਤੇ ਹੁਣ ਇਹ ਐਂਬੂਲੈਂਸ ਦੇਖ ਸਕਦੇ ਹੋ ਉਡੀਕ ਕਰ ਰਹੀ ਹੈ ਅੱਗੇ ਰਾਹ ਦਾ। ਕੀ ਕਾਰਨ ਹੈ ਐਂਬੂਲੈਂਸ ਵਾਲੇ ਤੋਂ ਵੀ ਪੁੱਛਾਂਗੇ, ਕਿਉਂਕਿ ਐਂਬੂਲੈਂਸ ਇਕੱਲੀ ਘੁੰਮਣ ਫਿਰਨ ਵਾਸਤੇ ਨਹੀਂ, ਮਰੀਜ਼ਾਂ ਦੀ ਸੇਵਾ ਵਾਸਤੇ ਹੁੰਦੀ ਆ। ਕੀ ਕਾਰਨ ਹੈਗਾ ਇੱਥੇ ਰੁਕੇ?
ਭਾਈ ਟ੍ਰੈਫਿਕ ਬਹੁਤ ਅੱਗੇ ਲੱਗੇ ਖੜੇ ਆ ਜੀ,
ਅੱਛਾ, ਗੱਡੀ ਨਿਕਲ ਪਾਉਂਦੀ ਹੈ ਇੱਥੋਂ?
ਨਹੀਂ ਨਿਕਲ ਪਾਉਂਦੀ ਜੀ ਗੱਡੀ ਆ। ਹੁਣ ਪਿੱਛੋਂ ਉੱਧਰ ਗਏ, ਉਧਰ ਰਸਤਾ ਬਲੋਕ ਆ, ਹੁਣ ਇਧਰੋਂ ਵੀ ਸਾਰਾ ਰਸਤਾ ਬਲੋਕ, ਤੁਸੀਂ ਆਪ ਦੇਖ ਰਹੇ ਹੋ ਜੀ।
ਹਾਂ ਹਾਂ, ਕਹਿੰਦੇ Parking ਬਹੁਤ ਵੱਡੀ ਲਾਈ ਹੈ ਇੱਥੇ।
ਦੱਸੋ ਕਿੱਥੇ ਲਾਈਏ, ਕਿਹੜੀ Parking ਆ ਵਿਖਾ ਦਿਓ ਜੀ, ਕਿੱਥੇ Parking ਲੱਗੀ? ਨਾ ਗੱਡੀ ਪਾਰਕ ਜਗ੍ਹਾ, ਪੇਸ਼ੈਂਟ ਡਰੋਪ ਕੀਤਾ, ਕਿੱਥੇ ਗੱਡੀ ਲਾਈਏ? 10 ਮਿੰਟ ਖੜਨਾ ਕੋਈ ਨਾ ਪੇਸ਼ੈਂਟ ਗੱਡੀ ਖੜੀ, ਪੇਸ਼ੈਂਟ ਛੱਡਿਆ ਜੀ।
ਪੇਸ਼ੈਂਟ ਲੈਣ ਚੱਲੋ ਅੱਗੇ?
ਹੁਣ ਦੱਸੋ ਨਾ ਇੱਧਰ ਗੱਡੀ ਮਾਂ ਮੁੜ ਕੇ ਲੈ ਇੱਧਰੋਂ, ਉੱਥੋਂ ਪੇਸ਼ੈਂਟ ਬੈਕ ਕਰਕੇ ਲੈ ਲੇਬਰ ਰੂਮ ਵੱਲੋਂ। ਦੱਸੋ ਪੇਸ਼ੈਂਟ ਕਿੱਥੇ ਡਰੋਪ ਕਰੀਏ?
ਹਾਂ,
ਪੇਸ਼ੈਂਟ ਵਿਚਾਰਾ ਮਾਂ ਤੁਰ ਕੇ ਗਿਆ ਅੰਦਰ, ਸਟ੍ਰੈਚਰ ਦਾ ਪੇਸ਼ੈਂਟ ਸੀ, ਤੁਰ ਕੇ ਅੰਦਰ ਗਿਆ ਵਾ।
ਤੁਰ ਕੇ ਗਿਆ ਵਾ ਓਕੇ, ਪੇਸ਼ੈਂਟ ਤੁਰ ਕੇ ਗਿਆ ਵਾ। ਬੜੀ ਵੱਡੀ ਲਾਪਰਵਾਹੀ ਇੱਥੇ ਦਿਖਾਈ ਦੇ ਰਹੀ ਹੈ ਸਿਵਲ ਹਸਪਤਾਲ ਦੇ ਵਿੱਚ। ਵੱਡੇ ਵੱਡੇ ਲੀਡਰ, ਵੱਡੇ ਵੱਡੇ ਰਾਜਨੀਤਿਕ ਲੀਡਰ ਦਾਅਵੇ ਕਰਦੇ ਨੇ ਕਿ ਸਿਵਲ ਹਸਪਤਾਲ ਨੂੰ ਅਸੀਂ ਅਪਗ੍ਰੇਡ ਕਰਤਾ ਵਾ। ਕਿੱਥੇ ਅਪਗ੍ਰੇਡ ਸਿਵਲ ਹਸਪਤਾਲ? ਕਿੱਥੇ ਇਹ ਗੱਡੀਆਂ ਦੇ ਮਾਲਕ ਕਿੱਥੇ ਨੇ? ਕਿੱਥੇ ਹੈ ਸਿਵਲ ਹਸਪਤਾਲ ਦਾ ਅਪਗ੍ਰੇਡੇਸ਼ਨ? ਲਾਈਨਾਂ ਦੇ ਵਿੱਚ ਗੱਡੀਆਂ ਲੱਗੀਆਂ ਹੋਈਆਂ ਨੇ, Parking ਕਾਫੀ ਵੱਡੀ ਹੈ। ਪਿੱਛੇ ਵੀ ਇੱਕ ਤੁਹਾਨੂੰ ਲੈ ਕੇ ਚੱਲਾਂਗਾ, ਪਿੱਛੇ ਬਹੁਤ ਵੱਡੀ Parking ਹੈ। Parking ਇਹ ਐਂਬੂਲੈਂਸ ਹੁਣ ਆ ਗਈ ਹੈ, ਹੁਣ ਦੇਖ ਸਕਦੇ ਹੋ। ਹੁਣ ਇਹਦਾ ਹੁਣ ਦੇਖਾਂਗੇ ਕਿ ਕਿੱਦਾਂ ਨਿਕਲਦੀ ਹੈ ਐਂਬੂਲੈਂਸ।
ਇਹ ਐਂਬੂਲੈਂਸ ਹੁਣ ਨਿਕਲ ਰਹੀ ਹੈ, ਦੇਖ ਸਕਦੇ ਹੋ। ਇਹ ਫਸ ਗਈ ਐਂਬੂਲੈਂਸ ਹੁਣ ਇੱਥੇ ਜਾ ਕੇ। ਅੱਗੇ ਜਾ ਕੇ ਜਦੋਂ ਇਹਨੇ ਮੋੜ ਕੱਟਣਾ ਵਾ, ਇਹ ਉੱਥੇ ਜਾ ਕੇ ਐਂਬੂਲੈਂਸ ਨੇ ਫਸ ਜਾਣਾ। ਉਹ ਗੱਡੀ ਫਸ ਗਈ, ਉਹ ਦੇਖੋ, ਉਹ ਗੱਡੀ, ਉਹ ਦੇਖੋ, ਗੱਡੀ ਫਸ ਗਈ। ਐਂਬੂਲੈਂਸ ਨੇ ਆਪਣਾ ਰਾਹ ਬਦਲ ਲਿਆ। ਉਹ ਦੇਖੋ, ਉਹ ਦੇਖੋ, ਦੇਖ ਸਕਦੇ ਹੋ ਕਿ ਲਾਪਰਵਾਹੀ ਪ੍ਰਸ਼ਾਸਨ ਦੀ, ਸਿਵਲ ਹਸਪਤਾਲ ਦੇ ਪ੍ਰਸ਼ਾਸਨ ਦੀ ਲਾਪਰਵਾਹੀ। ਹਾਲਾਂਕਿ ਤੁਹਾਨੂੰ ਪਿਛਲੇ ਸਮੇਂ ਦੇ ਵਿੱਚ ਇੱਕ ਤਸਵੀਰ ਵੀ ਨਸ਼ਰ ਕਰਾਈ ਸੀ ਤੇ ਗੱਲਬਾਤ ਵੀ ਐਸਐਮਓ ਦੇ ਨਾਲ ਸੁਣਾਈ ਸੀ ਕਿ ਐਸਐਮਓ ਦਾ ਕਹਿਣਾ ਹੈ ਕਿ ਜਿਹੜੀ ਇੱਥੇ ਟੋ ਵੈਨਾਂ ਜਿਹੜੀ ਕਿ ਲਾਈਆਂ ਹੋਈਆਂ ਨੇ, ਪਰ ਟੋ ਵੈਨ ਕਿਤੇ ਨਾ ਕਿਤੇ ਨਹੀਂ ਦਿਖਾਈ ਦੇ ਰਹੀ, ਗੱਡੀਆਂ ਟੋ ਕਰਦੀਆਂ ਨਹੀਂ ਦਿਖਾਈ ਦੇ ਰਹੀ। ਇੱਥੇ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ ਤੇ ਜਿਹੜੀ ਐਂਬੂਲੈਂਸਾਂ ਨੇ, ਐਂਬੂਲੈਂਸ ਡਰਾਈਵਰਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਜਿਹੜੀ ਕਿ ਕਰਨਾ ਪੈ ਰਿਹਾ। ਉਹ ਦੇਖੋ, ਆ ਇਹ ਹੁਣੇ ਆਏ ਨੇ ਇੰਸਪੈਕਟਰ, ਜਿਹੜੇ ਏਐਸਆਈ ਨੇ ਤੇ ਹੁਣ ਕਾਫੀ ਜਿਹੜਾ ਇੱਥੇ ਹੰਗਾਮਾ ਜਿਹੜਾ ਕੀ ਹੈ ਖੜਾ ਹੋ ਰਿਹਾ ਹੁੰਦਾ ਹੈ ਨਜ਼ਰ ਆ ਰਿਹਾ ਵਾ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ
ਡਿਵੀਜ਼ਨ ਦੇ ਜੋ ਕਹਿ ਰਹੇ ਨੇ ਕਿ ਨੰਬਰ ਪਲੇਟ ਟੁੱਟ ਗਈ, ਅਸੀਂ ਲਗਾ ਦਾਂਗੇ, ਲੇਕਿਨ ਇਹ ਨੰਬਰ ਪਲੇਟ ਦੇਖ ਲਓ ਇਹਨਾਂ ਦੀ ਆਪਦੀ ਟੁੱਟੀ। ਤੇ ਐਸਐਮਓ ਸਾਹਿਬ ਨਾਲ ਗੱਲਬਾਤ ਕੀਤੀ ਗਈ, ਉਹ ਕਹਿ ਰਹੇ ਨੇ ਕਿ ਆਖਿਰ ਇਹਨਾਂ ਦੀ ਕਾਰਵਾਈ ਹੁਣ ਕੋਈ
ਜੁੜੇ ਹੋ Ludhiana Live ਦੇ ਨਾਲ, ਹਨੀ ਨਾਲ ਯੂਮ ਰਿਪੋਰਟ। ਧੰਨਵਾਦ।